ਬਾਈ ਜਗਦੀਪ ਕਿਵੇਂ ਕਰਾ ਦੇ ਸੌਦੇ ਇਹ?
7500 ਦਾ ਬਾਈ ਦੋਨਾਂ ਨਗਾਂ ਦਾ ਹੋਨਾਂ ਦਾ।
ਬੱਕਰਿਆਂ ਦਾ?
ਆਪੋ ਆਪਣੀ। ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ ਦੋਸਤੋ। ਆ 7500 ਦੇ ਕਰਾਤੇ ਆ ਦੋਵੇਂ।
ਧੰਨਵਾਦ ਧੰਨਵਾਦ ਤੇਰਾ ਬਹੁਤ ਬਹੁਤ ਰੱਸੀ
ਮੰਨ ਗਿਆ
ਇੱਧਰ ਜਾ ਕੇ ਪੁੱਤ ਤੂੰ ਵੀ ਰੋਟੀ ਖਾਧੀ ਹੈ ਨਾ।
ਹਾਂ।
ਗਾਂ ਰੋਟੀ ਖਾਂਦਾ ਉਹ ਵੀ ਹੋਵੇ।
ਹਾਂ।
ਫੇਰ ਹੀ ਫਾਇਦਾ
ਮੰਨ ਕੇ ਚੱਲ ਤੈਨੂੰ ਬਣ ਗਏ ਨਾ 2 ਰੁਪਏ
ਚੱਲ ਕੋਈ ਗੱਲ ਛੱਡ ਕੇ ਤਾਂ ਕਿਹੜਾ ਸਾਨੂੰ
ਕੋਈ ਨਹੀਂ ਪੂਰੇ ਹੀ ਹੋ ਗਏ ਸਹੀ ਆ ਧੰਨਵਾਦ ਤੇਰਾ।
ਹਾਂ। ਚੱਲ ਇੰਨਾ ਹੀ ਬਹੁਤ ਆ, ਤੂੰ ਸਾਰਿਆਂ ਦੀ ਮੰਨੀ ਗੱਲ।
ਉੱਥੇ ਮੇਰੀ ਗੱਲ ਸੁਣ ਉੱਥੇ 2 ਰੁਪਏ ਤੈਨੂੰ ਵੱਧ ਮਿਲਦੇ ਸੀ, ਤੂੰ ਦਿਮਾਗ ਹੀ ਨਹੀਂ ਤੇਰਾ ਕੰਮ ਕੀਤਾ।
ਜੇ ਕਿਤੇ ਲਿਆਂਦਾ 200 ਕਿਰਾਇਆ ਹੀ ਭਰਨਾ ਸੀ।
ਉਹ ਚੱਲ ਕੋਈ ਗੱਲ ਨਹੀਂ
ਆ ਉਹਨੂੰ ਦੇ ਇੱਧਰ ਨਾ ਦੇ ਪਰਚੀ ਇੱਧਰ ਹੈ ਇਹ।
ਦੋ 200 ਰੁਪਿਆ ਲੈ ਅੰਕਲ ਪੈਸੇ ਗਿਣਾ ਜੀ।
ਇਹ ਵੀਰਪਾਲੇ ਦਾ ਮੁੰਡਾ ਨਾ।
ਆਹੋ। ਪੈਸੇ ਗਿਣਾਉਣੇ ਇੱਕ ਮਿੰਟ।
ਅੱਜ ਜਾ ਮੰਨਿਆ ਇਹ ਗੱਲ ਨਹੀਂ ਮੰਨਦਾ ਨਹੀਂ।
ਇਹ ਸਿਆਣਾ ਮੁੰਡਾ। ਭੱਜ ਚੱਲਿਆ ਸੀ।
ਕਿਆ ਬਈ ਖਾਣਾ ਆਪਣੇ ਨੂੰ ਜਾਣਦਾ ਵਾ ਆਪਣੇ ਨੂੰ।
ਮੋੜ ਕੇ ਲਿਆਂਦਾ।
ਨਹੀਂ, ਨਹੀਂ, ਸਿਆਣਾ ਮੁੰਡਾ।
ਇੱਥੇ ਬਣਾ ਤੁਸੀਂ ਇੱਕ ਤਾਂ
ਤੂੰ ਆਇਆ ਸੁਖਣੇ ਤੂੰ ਆਇਆ ਸੀ? ਸੁਖਣੇ ਤੂੰ ਆਇਆ ਸੀ?
ਜਾ ਕੇ
ਕਰ ਯਾਰ ਤੂੰ। ਐਤਵਾਰ ਨੂੰ ਖਾਰੇ ਸੀ।
ਹਾਂ ਖਾਰੇ ਖਾਰੇ ਚੱਲਿਆ ਕਰੋ।
ਇਹਨਾਂ ਨੂੰ ਲੱਭੀ ਆਪੇ ਕਹਿ ਦੂ ਬਾਬਾ ਤੂੰ ਵੀ ਕੀ
ਕਿਹਨਾਂ ਨੂੰ?
ਠੀਕ ਆ। ਮੰਡੀ ਦਾ ਮੁੰਡਾ ਕਿ ਦੂਜੇ ਦਾ ਮ- ਵਕੀਲ ਦਾ? ਨਕਸ਼ਾ ਦੱਸਦਾ ਤੇਰਾ। ਤੈਨੂੰ ਨਹੀਂ ਮੈਂ ਜਾਣਦਾ ਸੀ ਤੇਰੀ ਮੱਥੇ ਦੀ ਰੇਖਾ ਦੱਸਦੀ ਆ ਮੈਨੂੰ।
ਚੱਲ ਲੈ ਬਈ।
ਐਨ ਹੋ ਜਾਣ ਵਾਲੇ। ਪਿੱਠ ਨਾ ਨਾ ਕਰਿਆ ਕਰ।
2 3 4
ਬੋਲਦਾ ਤਾਂ ਹੁਣ ਆਪ ਉਹ ਨੇੜੇ ਮੂੰਹ ਕਰਕੇ ਬੋਲਦਾ।
ਸਾਢੇ ਸੱਤ। ਕੋਈ ਨਹੀਂ ਕੋਈ 200 ਰੁਪਿਆ ਲਗਾਈ ਦੇ ਚੰਗਾ।
ਛੋੜ ਕਰਦੀ ਚੰਗੀ ਹੁੰਦੀ ਹੈ
ਹਾਂ 10 20 50 ਜਿੰਨੇ ਵੀ ਹੋਏ ਚੰਗਾ।
ਛੋੜ ਚੰਗੀ ਹਾਂ ਪੰਜ
ਨਹੀਂ ਛੋੜ ਤਾਂ ਕਰਦੇ ਯਾਰ।
10 ਰੁਪਏ ਹੀ ਦੇ ਦੇ।
ਹੈਗੇ ਤੇਰੇ ਕੋਲ? ਚੱਲ
ਛੋੜ ਚੰਗੀ ਹੁੰਦੀ ਹੋਰ ਤਾਂ ਕੀ ਹੁੰਦਾ ਯਾਰ।
ਜਿੰਨੇ ਮਰਜ਼ੀ ਝੁੱਟੇ ਲੈ ਉਹਨਾਂ ਕੋਲ।
ਹਾਂ ਇਹਨੂੰ ਤਾਂ ਲੈ ਲਾ ਤੇ ਤੇਲ ਤੇ ਲੈ ਲਾ ਉਹੀ 50 ਕਰ ਦੇਣਾ ਫਿਰ ਕੀ ਹੈ? ਜਾਣਦੇ ਹੀ ਹੈ ਜਦੋਂ ਮੈਂ ਕਰ ਦੂੰ।
ਨਹੀਂ ਕੋਈ ਨਹੀਂ ਯਾਰ ਤੈਨੂੰ ਪਹਿਲੀ ਵਾਰ ਆਖਿਆ ਸਿਆਣਾ।
ਛੋੜ ਜਾ ਖੁਸ਼ ਹੋ ਕੇ ਛੱਡ ਦੇ।
ਉਹ ਭਰਾਵਾ 5 ਰੁਪਈਆ ਨਾਲ ਕੀ ਹੋ ਜਾਊਗਾ?
ਓ ਯਾਰ 10 ਦੇ ਦੇ ਤੇ 100
ਚੱਲ ਰਹਿਣ ਦੇ ਬਾਈ ਧੰਨਵਾਦ ਤੇਰਾ।
ਫਿਰ ਕੀ ਜਿਹਾ ਯਾਰ ਇਹ?
ਤੂੰ ਆ ਬਸ ਸਿੱਧਾ ਹੀ 10000 ਰੁਪਿਆ ਲੈਣਾ ਬਾਈ ਯਾਰ
ਬਾਈ ਤੂੰ ਮੇਰੀ ਗੱਲ ਸੁਣ ਲੈ। 10000 ਲੈਣਾ 1 ਰੁਪਿਆ ਘੱਟ ਨਹੀਂ।
ਪਰਮਿੰਦਰ ਹੈ ਕਿ ਜਾਇਜ਼ ਕੋਈ? ਇੱਕ ਵਾਰੀ ਤੂੰ ਕਹਦੇ ਤੈਨੂੰ ਵੀ ਨਹੀਂ ਆਪਾਂ
ਪਰਵਿੰਦਰ ਇੱਕ ਗੱਲ ਮੂੰਹੋਂ ਕੱਢ ਦੇ।
ਸੱਤ। ਬਈ ਯਾਰ ਜੇ ਤੈਨੂੰ ਪੁੱਗਦੀ ਆ ਤੇ 8000 ਦੀ ਬੱਕਰੀ ਤੇਰੀ
ਜਾ ਯਾਰ
ਅੱਠ ਤਾਂ ਹੁਣ ਪੂਰੇ ਹਜ਼ਾਰ
ਹੈਂ?
ਖੜੀ ਰਹਿਣ ਦੇ।
ਬਾਈ ਫਰਕ ਤੁਹਾਡਾ ਕੋਈ ਜ਼ਿਆਦੇ ਨਹੀਂ ਯਾਰ ਜਮਾ ਜ਼ਿਆਦੇ।
ਮੈਂ ਬੋਲੇ ਨੇ 1000 ਰੁਪਿਆ ਇੱਕੇ ਸੱਟ ਪਾ ਦੇ।
1000 ਰੁਪਏ ਪਾਇਆ ਉਹਨੇ ਸਾਨੂੰ ਕਹਿੰਦਾ ਸੀ 5-500 ਹੀ ਪਾਉਣਾ ਸੀਗਾ।
ਹਾਂ।
ਆਪਾਂ ਕਿਹੜਾ ਵਿੱਚੋਂ ਕੁਛ ਲੈਣਾ ਭਰਾ ਯਾਰ ਜੇ ਤੈਨੂੰ ਪੁੱਗਦੀ ਆ ਤਾਂ ਬਾਕੀ ਨਹੀਂ ਘੱਟ ਨਹੀਂ ਲਾਇਆ।
ਬੋਲੇ ਨਹੀਂ ਮੈਂ ਤਾਂ ਫਿਰ ਜਿਵੇਂ
ਨਹੀਂ ਨਹੀਂ ਸਹੀ ਆ ਫਿਰ ਬਾਈ। ਲੈ ਵੀ ਪਰਵਿੰਦਰ ਨੇ ਵੀ 8000 ਰੁਪਿਆ ਲਾਤਾ। ਬੱਕਰੀ ਦਾ ਬਾਈ ਨੇ 11 ਮੰਗਿਆ ਸੀ ਕਹਿੰਦਾ 10 ਤੋਂ ਘੱਟ ਨਹੀਂ ਦੇਣੀ ਬਾਕੀ ਬਸ ਦੇਖਦੇ ਆ ਕੀ ਨਿਬੜਦਾ। ਫਰਕ ਥੋੜਾ ਹੀ ਆ। 9000 ਦਿੰਦੇ ਆ।
ਉਹ ਇਹਦੀ ਮਰਜ਼ੀ ਹੈ ਯਾਰ ਆਪਾਂ ਬਾਈ ਦੀ ਚੀਜ਼।
ਵੇਖ ਲੈ ਤੂੰ ਇਹ ਸੰਡ ਰਲਦਾ ਰਲਾ ਦੇ ਤੂੰ 100 ਕਿਲੋ ਉਧਰੀ ਕਰਵਾ ਦੇਂਗਾ ਆ ਗਿਆ ਗਿਆ
ਉਹ ਬੋੜ ਓ ਯਾਰ ਆਪਾਂ ਪਾਪ ਤਾਂ ਨਹੀਂ ਕਰਨਾਗਾ।
ਇਹ ਮੈਂ ਰੱਖਣਾ
ਇਹਨੇ ਤਾਂ ਰੱਖਣ ਨੂੰ ਲੈਣੀ ਆ ਆ ਫੜ ਯਾਰ।
ਦੋ ਕੰਮ ਤੇ ਵੇਖ ਲਿਆ ਮੈਂ।
ਫੜ ਲਾ ਫਿਰ।
ਬਾਬਾ ਮੜਾਕਾਂ ਵਾਲਿਆ ਹੋਈ ਮੜਾ ਸਾਈਡ ਤੇ।
ਬੋਲੀ ਨਾ ਹੁਣ 8.5 ਦੀ ਹੋ ਗਈ ਯਾਰ
ਨਹੀਂ ਨਹੀਂ
ਬਾਈ
ਓਏ ਰੱਖੇ ਲੱਗੀ ਦਾ ਉਹ ਕੋਈ
ਨਾ ਕਰ।
ਇਹ ਤੁਹਾਡੇ ਪਿੰਡ ਦਾ ਪਿੰਡ ਦਾ ਤੁਹਾਡੇ ਤੁਹਾਡਾ ਇੰਨੀ ਨੀ ਮੰਨਦਾ।
ਮੰਨੂਗਾ।
ਨਹੀਂ ਯਾਰ ਮੰਨ
ਉਹ ਮੰਨ ਗਿਆ ਬਸ ਹੋ ਗਿਆ ਹੋ ਗਈ ਯਾਰ ਬਸ ਠੀਕ ਆ।
ਚੁੱਪ ਯਾਰ।
ਉਹ ਚੁੱਪ ਭੈਣ ਨਾਲ ਕੀ ਕੀਤਾ ਤੂੰ?
ਚੱਲ ਬਸ ਬਸ ਹੋ ਗਿਆ ਚੱਲ ਹੋ ਗਿਆ ਪ੍ਰਵਿੰਦਰਾ ਲੈ।
ਹੋ ਗਿਆ।
ਕਿਵੇਂ ਚ ਕਰਵਾਤੀ ਕਿੰਨੇ ਚ?
ਸੌ ਲਿਖਾਈ ਉਹ ਕਰਾਊ।
8700 ਪੈ ਗਈ ਉਹਨੂੰ।
8700 ਚ?
8700
8700 ਚ ਬਾਈ ਲਿਖਾਈ ਤੂੰ ਕਰਾਉਣੀ ਆ।
8700 ਚ ਹੋ ਗਈ ਸਮਝ ਲਾ।
8700 ਚ ਹੋ ਗਈ ਤੈਨੂੰ।
ਆਇਆ ਉਰਾਂ ਕੁਲਵਿੰਦਰ।
ਕੋਈ ਗੱਲ ਨਹੀਂ ਯਾਰ ਹੋ ਗਈ ਤਾਂ।
ਲੈ ਵੀ ਦੋਸਤੋ ਪ੍ਰਵਿੰਦਰ ਨੂੰ 8700 ਦੀ ਆ ਬੱਕਰੀ ਦਵਾਤੀ ਆ। ਠੀਕ ਆ ਦੋਸਤੋ। ਲੈ ਵੀ ਪ੍ਰਵਿੰਦਰ ਬਾਈ। ਖੁਸ਼ ਆ? ਪਰਵਿੰਦਰ ਖੁਸ਼ ਆ ਬਾਈ?
ਖੁਸ਼ੀ ਹੁਣ ਜੋ ਭਰਾਵਾਂ ਨੇ ਕਰਤਾ।
ਹਾਂ ਬਸ ਠੀਕ ਆ।
ਉਹ ਬੋਲਿਆ ਨਹੀਂ ਉਹਨੂੰ ਘਾਟਾ ਵਿਖਾਉਂਦੀ ਮੇਰੇ ਹੱਥੋਂ ਆਈ ਹੈ।
ਲੈ
ਗੱਲ ਸੁਣ ਮੇਰੀ।
ਠੀਕ ਆ। ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਭਰਾ Kala_muktsaria। ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹਰ ਸ਼ੁੱਕਰਵਾਰ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਲੱਗਦੀ ਦੋਸਤੋ ਚੰਗੇ ਸੌਦੇ ਹੁੰਦੇ ਨੇ ਚੰਗੇ ਨਾਗ। ਹੁਣ ਦੋਸਤੋ ਬੋਲੀ ਤੇ ਸੌਦਾ ਚੱਲੀ ਜਾਂਦਾ ਬੱਕਰੇ ਦਾ 2200 ਰੁਪਏ ਲੱਗ ਗਿਆ।
2200 ਲਾਦਾ ਬਾਈ। ਹੈ
ਬਾਈ ਆਪਾਂ ਤਾਂ ਬੋਲਦੇ ਨਹੀਂ
ਬੋਲ ਬਾਈ ਬਾਈ ਬਲਦੇਵ ਬੋਲ।
ਬਾਈ ਯਾਰ ਜਦੋਂ ਕਹੀਏ ਨਹੀਂ ਪੈਸੇ ਫੜ ਕੇ ਦੇਣੇ ਆ ਮੇਰੇ ਤਾਂ ਜਿੰਨੇ ਮਰਜ਼ੀ।
ਇੱਕ ਸ਼ਬਦ
2300 ਕਰਦੇ ਯਾਰ ਯਾ ਅੰਕਲ ਦਾ ਕਰਤਾ ਯਾਰ 2300 ਹੋਰ ਦੱਸ।
ਚੱਕ 2300।
ਰਾਣੇ
ਚੱਲ ਅੰਕ।
ਕਿੰਨਾ ਕਾ
ਬਾਹਰ ਕੇ ਲੱਖ ਰੁਪਏ ਦਾ ਹੋਣਾ ਯਾਰ ਦਸ ਕਮਾਲ
ਸਾਈ ਲਿਖਾਈ ਲਖੂਈ ਪਾ ਕੇ ਕੰਮ ਨਿਬੇੜਦੇ ਯਾਰ।
ਪਰੇ ਕੰਮ ਨਵੇੜ ਯਾਰ ਬਾਈ।
ਤੂੰ ਨਿਬੇੜ ਦੇ ਤੇ ਤੂੰ ਤੇਰੀ ਮੰਡੀ ਤੋਂ ਆਇਆਗਾ ਤੂੰ ਨਿਬੇੜ ਸਕਦਾ ਹੈ।
ਤੇ ਬਾ ਫਿਰ ਨਿਬੜ ਗਿਆ ਸਮਝ ਫੜਾ।
ਹੋ ਗਿਆ ਬਸ ਹੋ ਗਿਆ ਵਾ ਜਾਇਜ਼ ਹੀ ਆ।
ਬੋਲ ਗਿਆਨੀ।
ਕਿੰਨੇ ਲਾਏ ਸੀ?
2300।
ਇੱਕ ਗੱਲ ਹੀ ਕਰਦੇ ਆ।
ਯਾਰ ਨਵੇੜ ਦੇ ਹੁਣ
ਪਹਿਲਾਂ ਚਾਰ ਕਰ।
ਬਾਹਰ ਕਿਸ ਤਰ੍ਹਾਂ ਜਿੱਥੇ ਗਿਆ ਗਿਆ।
ਪਹਿਲਾਂ ਬੰਦਾ ਲੈਣ ਵਾਲਾ ਵੇਖ ਕੌਣ ਹੈ। ਸਹੀ ਗੱਲ ਆ ਬਈ।
ਪੱਲੇ ਦਾ ਦੱਸ ਹਾਂ ਉਹ ਅੱਗੋਂ ਹੀ ਸਿਰ ਮਾਰੀ ਜਾਂਦਾ ਬੰਦਾ ਹੀ।
ਕਿਹਨੇ?
ਲੈ ਲੂਗਾ ਯਾਰ ਤੂੰ ਕਰ
ਅੱਛਾ ਉਹ ਬਾਈ ਦੱਸ ਦੇ ਦੱਸਣ ਦਾ ਤਾਂ ਕੋਈ ਹਰਜ ਨਹੀਂ। 100 ਖੰਡ ਹੋਰ ਪਾ ਕੇ ਲੈ ਲਾ ਬੰਦਾ ਤਾਂ ਹੈ।
ਸਾਹਮਣਾ ਬਹੁਤ ਔਖਾ ਬਾਈ ਵੇਖ।
ਲਿਖਾਈ ਲਖੂਈ ਚ
ਉੱਥੇ ਹੀ ਆਪਣੀ ਗੱਲ ਲਿਖਾਈ ਤੇ
ਸਾਹਮਣਾ ਬਹੁਤ ਔਖਾ।
ਲਿਖਾਈ ਦਾ ਆਪਦੀ ਆਪਦੀ ਰੱਖ।
ਲਿਖਾਈ ਲਿਖਾਈ ਦਾ ਤਾਂ ਕੰਮ ਹੀ ਨਿਬੇੜਤਾ ਸੀ ਵੀ ਇਹ ਲਿਖਾਈ ਆਪੋ ਆਪਣੀ।
ਲਿਖਾਈ ਤੇ ਗੱਲ ਹੀ ਨਾ ਕਰਿਆ।
ਲਿਖਾਈ ਦਾ ਤਾਂ ਕੰਮ ਨਿਬੇੜਿਆ।
ਆਓ ਵਧੀਆ ਸਹੀ ਇਹਨਾਂ ਰੌਲਾ ਨਹੀਂ ਪੈਂਦਾ ਕਿ 100 ਪਿੱਛੇ ਬੱਕਰਾ।
ਉਹ 100 ਪਾ ਦਿਆ ਕਰੋ ਭਾਵੇਂ।
ਹਾਂ
ਹਾਂ ਉਹ ਪਾ ਦੋ ਤਾਂ ਸੋਚ ਦਾ ਪੈਂਦਾ। ਹਾਂ ਬਈ
ਤੇਰੇ ਚੱਲਦਾ
ਤੂੰ ਦੱਸ ਯਾਰ
ਯਾਰ ਮੇਰੇ ਚੱਲ ਤਾਂ
ਕੀ ਗੱਲ ਕਰਦੇ
ਪਾਲਾ ਫਿਰ ਤੈਨੂੰ ਚੱਲਦਾ ਤਾਂ ਯਾਰ।
ਥੋੜਾ ਜਿਹਾ ਰੋਲ
ਉਹ ਰੋਕ ਲਾਂਗੇ ਆਪਾਂ
ਉਹ ਕੁਛ ਨਹੀਂ ਪਾ ਲਾ ਤੂੰ ਕੁਛ ਨਹੀਂ
ਉਹ ਰੋਕਦਾ ਜਾਊ ਹਾਂ।
ਲੜਦੇ ਆ ਤੇਰੇ ਦੁੱਖ ਤਕਲੀਫਾਂ ਸਾਰੀਆਂ ਤੂੰ
ਚੱਕ ਦਿਆਂਗੇ ਗਰੀਬੀ।
ਤੂੰ ਮੈਂ ਤੈਨੂੰ
ਚੱਕੀ ਜਾਣੀ ਹੈ ਹਿਸਾਬ ਨਾਲ।
ਹੈ ਇਹ ਹਿਸਾਬ ਨਾਲ ਤਾਂ ਕਹਿੰਦਾ ਔਖਾ ਕੰਮ।
ਹਾਂ।
ਦੱਸ।
ਜਿਵੇਂ ਕਰਦਾ ਕਰਦੇ ਵਾ ਹੋ ਗਿਆ ਵਾ ਉਹਨੇ।
ਜਿੱਥੇ ਭਾਲਦਾ ਉੱਥੇ ਨਹੀਂ, ਮੇਰੇ ਨਹੀਂ ਚੱਲਦਾ।
ਕਿੰਨੇ ਲਾਇਆ ਬਾਈ?
2300।
ਹੈ?
2300।
ਹੈ?
ਹਾਂ।
ਮੈਂ 2400 ਲਾਇਆ।
2400 ਲਾਤਾ ਅੰਕਲ ਨੇ।
ਹਾਂ।
ਚੱਲ ਗਿਆ ਨਹੀਂ?
ਚੱਲਦਾ 2400 ਦਾ ਸਿਗਰਾਣੇ ਖਿੱਚ ਲਾ ਯਾਰ ਹੁਣ ਤਾਂ ਹੈ ਹੈ ਇੰਨੇ ਕੁ ਤਾਂ ਹੀ ਆ।
ਅੱਗੇ ਨਹੀਂ ਬੜਾ ਰਸਾ।
ਆ ਜਾ ਬਾਈ।
ਆ ਸੁਖਦੇਵ ਆ ਜਾ ਹੁਣ ਗਿਆਨੀ
ਆਉਂਗਾ, ਆ ਜਾ ਆ ਜਾ। ਕਿੰਨੇ ਦਾ ਕਹਿ ਕਿੰਨੇ ਕਹਤੇ?
2400।
ਹੋਰ ਕੋਈ ਬਾਈ ਹੈ
ਹੈ ਤਾਂ ਬੱਕਰੇ ਤਾਂ ਬਹੁਤ ਹੈ।
ਬੋਲ ਲਾਓ ਫਿਰ ਲਾਓ।
ਤੇ ਬਸ ਨਿਬੜ ਗਿਆ ਉਹ ਵੀ ਖੀਰ ਦਾ ਖੜਾ
ਸਹੀ ਆ, ਫੜਾ ਉਹਨੂੰ। ਸਹੀ ਆ
ਕੀ ਕਹਿੰਦਾ ਬਾਈ?
ਰੋਜ਼ ਦਾ ਕੰਮ।
ਓਏ ਕਰ ਉਹ ਸੁਖਦੇਵ ਰੁਪਾ ਲਾਓ ਨਹੀਂ ਪੁੱਛਿਆ 2500 ਦਾ ਹੋ ਗਿਆ।
ਇਹ ਛੋੜ ਤੂੰ ਕੋਸ਼ੀ ਲੈ ਜਾ ਗਿਆ।
ਬਾ ਹੋ ਗਿਆ ਫਿਰ ਸਿਗਰਾਣੇ ਫੜਾ ਦੇ ਯਾਰ।
ਬਸ ਦੇ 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 ਯਾਰ।
ਹੋ ਗਿਆ ਬਾਈ।
ਹੋ ਗਿਆ ਹੋ ਗਿਆ।
ਬਸ।
ਲੈ ਆ ਆ ਬਾਈ ਲਾਓ ਲਾਓ।
ਆ ਗਿਆਨੀ ਤੇਰੇ।